ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿਲਵਾਂ ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਮਿੱਤਰ ਪਿਆਰਿਓ, ਜਿਹੜਾ ਮੋਦੀ ਸਰਕਾਰ ਨੇ 29 ਲੇਬਰ ਕਾਨੂੰਨ, 29 ਕਿਰਤ ਕਾਨੂੰਨ ਰੱਦ ਕਰਕੇ 4 ਲੇਬਰ ਕੋਡ ਲੈ ਕੇ ਆਂਦੇ ਆ, ਆਪਾਂ ਗੱਲ ਕਰਾਂਗੇ ਉਹਦੇ ਤੇ। ਤੇ ਲਗਾਤਾਰ ਮੋਦੀ ਲਾਣਾ ਜਿਹੜਾ BJP ਲਾਣਾ ਸਾਰੇ ਦਾ ਸਾਰਾ ਇਸ ਗੱਲ ਤੇ ਜ਼ੋਰ ਦੇ ਰਿਹਾ, ਰੌਲਾ ਪਾ ਰਿਹਾ ਕਿ ਇਹ 29 ਦੇ 29 ਕਾਨੂੰਨ ਆ ਜਿਹੜੇ ਇਹ ਅੰਗਰੇਜ਼ਾਂ ਤੋਂ ਪਹਿਲਾਂ ਦੇ ਬਣੇ ਸੀ, ਇਸ ਕਰਕੇ ਉਹ ਅੱਜ ਦੇ ਸਮੇਂ ਦੇ ਵਿੱਚ ਢੁਕਦੇ ਨਹੀਂ ਸੀਗੇ ਤੇ ਬੜੇ ਔਖੇ ਸੀਗੇ। ਸੋ ਇਸ ਕਰਕੇ ਇਹਨਾਂ ਨੂੰ ਬਦਲਣ ਦੀ ਲੋੜ ਆ। ਸੋ ਆਪਾਂ ਇਹਦੇ ਤੇ ਜਿਹੜੀ ਝਾਤੀ ਮਾਰਾਂਗੇ ਕਿ ਮੋਦੀ ਸਰਕਾਰ, ਮੋਦੀ ਲਾਣੇ ਦੀ ਇਹ ਗੱਲ ਕਿੰਨੀ ਕੁ ਸੱਚੀ ਆ ਤੇ ਕਿੰਨੀ ਕੁ ਝੂਠੀ ਆ ਜਿਹੜੀ। ਮਿੱਤਰ ਪਿਆਰੋ, ਇਹਨਾਂ 29 ਕਾਨੂੰਨਾਂ ਦੇ ਵਿੱਚੋਂ ਤਿੰਨ ਕਾਨੂੰਨ ਆ ਜਿਹੜੇ, ਸਿਰਫ ਤਿੰਨ ਕਾਨੂੰਨ ਉਹ ਜਿਹੜੇ ਅੰਗਰੇਜ਼ਾਂ ਵੇਲੇ ਦੇ ਬਣੇ ਹੋਏ ਸੀ, ਬਾਕੀ ਦੇ 26 ਕਾਨੂੰਨ ਸੀਗੇ ਜਿਹੜੇ ਉਹ ਅੰਗਰੇਜ਼ਾਂ ਤੋਂ ਬਾਅਦ, ਜਿਹੜਾ ਅੰਗਰੇਜ਼ੀ ਰਾਜ ਖਤਮ ਹੋਣ ਤੋਂ ਬਾਅਦ ਜਿਹੜੇ ਉਹ ਬਣੇ ਸੀਗੇ। ਸੋ ਆਪਾਂ ਇਹਦੇ ਤੇ ਝਾਤੀ ਮਾਰ ਲਈਏ ਕਿ ਕਿਹੜੇ ਕਿਹੜੇ ਕਾਨੂੰਨ ਆ, ਮੋਟੀ ਮੋਟੀ ਆਪਾਂ ਗੱਲ ਆ ਜਿਹੜੀ ਉਹ ਕਰਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਫੈਕਟਰੀ ਐਕਟ ਸੀਗਾ, ਫੈਕਟਰੀ ਕਾਨੂੰਨ 1948 ਦੇ ਵਿੱਚ ਬਣਿਆ ਤੇ ਘੱਟੋ ਘੱਟ ਉਜਰਤ ਯਾਨੀ ਕਿ ਘੱਟੋ ਘੱਟ ਤਨਖਾਹ ਦਾ ਕਾਨੂੰਨ ਸੀਗਾ ਜਿਹੜਾ ਉਹ 1948 'ਚ ਜਿਹੜਾ ਉਹ ਬਣਿਆ ਸੀਗਾ। EPF ਕਾਨੂੰਨ ਜਿਹੜਾ ਕਾਮਿਆਂ ਦਾ, ਵਰਕਰਾਂ ਦਾ ਜਾਂ ਮੁਲਾਜ਼ਮਾਂ ਦਾ, ਜਿਹਦੇ ਵਿੱਚ ਉਹਨਾਂ ਦਾ EPF ਕੱਟਿਆ ਜਾਂਦਾ ਸੀਗਾ, EPF ਜਿਹੜਾ ਕਾਨੂੰਨ ਸੀਗਾ ਉਹ ਵੀ ਜਿਹੜਾ 1952 ਦੇ ਵਿੱਚ ਬਣਿਆ। ESI ਕਾਨੂੰਨ ਜਿਹੜਾ ਕਾਮਿਆਂ ਦਾ, EMPLOYEE ਦਾ, ਜਿਹੜਾ ਜਿਹਦੇ ਵਿੱਚ ਬੀਮਾ ਸੀਗਾ, ਸਿਹਤ ਸਹੂਲਤਾਂ ਮਿਲਦੀਆਂ ਸੀਗੀਆਂ, ਉਹ 1952 ਦੇ ਵਿੱਚ ਬਣਿਆ ਸੀ ਮਿੱਤਰ ਪਿਆਰਿਓ। ਬੋਨਸ ਦਾ ਕਾਨੂੰਨ ਸੀਗਾ 1965 ਦੇ ਵਿੱਚ ਬਣਿਆ। ਠੇਕਾ ਕਾਨੂੰਨ ਸੀਗਾ ਜਿਹੜਾ 1972 ਦੇ ਵਿੱਚ ਬਣਿਆ। ਇਸ ਤਰ੍ਹਾਂ ਹੋਰ ਬਹੁਤ ਸਾਰੇ ਕਾਨੂੰਨ ਆ ਜਿਹੜੇ ਉਹ ਅੰਗਰੇਜ਼ਾਂ ਤੋਂ ਬਾਅਦ ਆ ਜਿਹੜੇ ਉਹ ਬਣੇ ਸੀਗੇ ਤੇ ਜਿਹਦੇ ਤੋਂ ਇਹ ਗੱਲ ਪੁਸ਼ਟੀ ਹੋ ਜਾਂਦੀ ਆ ਕਿ ਮੋਦੀ ਲਾਣਾ ਜਿਹੜਾ ਉਹ ਲਗਾਤਾਰ ਜਿਹੜਾ ਉਹ ਝੂਠ ਬੋਲ ਰਿਹਾ ਹੈਗਾ। ਨਾਲ ਦੀ ਨਾਲ ਮਿੱਤਰ ਪਿਆਰੋ, ਇਹਦੇ ਵਿੱਚ ਮੈਂ ਇੱਕ ਗੱਲ ਆ ਜਿਹੜੀ ਉਹ ਹੋਰ ਐਡ ਕਰਨੀ ਚਾਹੁੰਦਾ ਹੈਗਾ, ਉਹ ਇਹ ਆ ਕਿ ਇਹਨਾਂ ਚਾਰ ਲੇਬਰ ਕੋਡ ਦੇ ਵਿੱਚ ਜਿਹੜੀ ਲੇਬਰ ਇੰਸਪੈਕਟਰ ਦੀ ਜਿਹੜੀ ਪੋਸਟ ਸੀਗੀ ਉਹ ਖਤਮ ਕਰ ਦਿੱਤੀ ਗਈ ਆ। ਪਹਿਲਾਂ ਵਾਲੇ ਕਾਨੂੰਨਾਂ 'ਚ ਕੀ ਸੀਗਾ ਕਿ ਜਦੋਂ ਮਜ਼ਦੂਰਾਂ ਦੇ ਨਾਲ ਕਿਤੇ ਵੀ ਧੱਕਾ ਹੁੰਦਾ ਸੀ, ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ ਸੀ, ਤਾਂ ਉਹ ਕੀ ਸੀਗਾ, ਲੇਬਰ ਇੰਸਪੈਕਟਰ ਦੇ ਕੋਲ ਜਾ ਕੇ ਆਪਣੇ ਜਿਹੜੇ ਉਹ ਹੱਕ ਲੈ ਸਕਦੇ ਸੀਗੇ ਜਾਂ ਫਿਰ ਲੇਬਰ ਕੋਰਟ ਵਿੱਚ ਜਾ ਕੇ, ਲੇਬਰ ਅਦਾਲਤ ਦੇ ਵਿੱਚ ਜਾ ਕੇ ਉਹ ਜਿਹੜਾ ਆਪਣੇ ਹੱਕ ਆ ਉਹ ਹਾਸਲ ਕਰ ਸਕਦੇ ਸੀ। ਪਰ ਹੁਣ ਲੇਬਰ ਇੰਸਪੈਕਟਰ ਦੀ ਪੋਸਟ ਆ ਜਿਹੜੀ ਉਹਨਾਂ ਚਾਰ ਕੋਡਾਂ ਦੇ ਵਿੱਚ ਜਿਹੜੀ ਉਹ ਖਤਮ ਕਰ ਦਿੱਤੀ ਗਈ ਆ। ਲੇਬਰ ਇੰਸਪੈਕਟਰ ਦੀ ਥਾਂ ਤੇ ਜਿਹੜਾ ਉਹਨਾਂ ਨੇ ਫੈਸੀਲੀਟੇਟਰ ਲੈ ਕੇ ਆਂਦੇ ਆ, ਉਹ ਕੀ ਕਰਨਗੇ ਕਿ ਉਹਨਾਂ ਨੂੰ ਕਿਸੇ ਵੀ ਅਦਾਰੇ ਵਿੱਚ, ਕਿਸੇ ਵੀ ਫੈਕਟਰੀ ਦੇ ਵਿੱਚ ਜਿਹੜੀ ਉਹ ਦਖਲ ਦੇਣ ਦੀ ਕੋਈ ਵੀ ਜਿਹੜੀ ਉਹ ਇਜਾਜ਼ਤ ਨਹੀਂ ਹੋਊਗੀ। ਉਹ ਸਿਰਫ ਔਰ ਸਿਰਫ ਮਾਲਕਾਂ ਨੂੰ ਕੀ ਕਰਦੇ ਆ, ਮਾਲਕਾਂ ਨੂੰ ਜਿਹੜੀ ਉਹ ਸਲਾਹ ਦੇ ਸਕਣਗੇ ਕਿ ਐਦਾਂ ਕਰ ਲਓ ਜੀ, ਐਦਾਂ ਕਰ ਲਓ ਜੀ। ਇਸ ਤਰੀਕੇ ਨਾਲ ਮਜ਼ਦੂਰ ਆ ਜਿਹੜੇ ਉਹ ਕਿਸੇ ਵੀ ਢੰਗ ਨਾਲ ਆਪਣੇ ਜਿਹੜੇ ਉਹ ਹੱਕ ਆ ਨਹੀਂ ਮੰਗ ਸਕਣਗੇ, ਉਹਨਾਂ ਦੀ ਕਿਤੇ ਵੀ ਸੁਣਵਾਈ ਆ ਜਿਹੜੀ ਉਹ ਨਹੀਂ ਹੋਊਗੀ। ਪੂਰੇ ਤਰੀਕੇ ਦੇ ਨਾਲ ਇਸ ਸਰਕਾਰ ਨੇ ਸਾਰੀਆਂ ਦੀਆਂ ਸਾਰੀਆਂ ਪਾਵਰਾਂ ਜਿਹੜੀਆਂ ਉਹ ਜਿਹੜੀਆਂ ਕਾਰਪੋਰੇਟ ਨੂੰ ਦੇ ਦਿੱਤੀਆਂ ਹੈਗੀਆਂ। ਇਸ ਤਰੀਕੇ ਨਾਲ ਮਜ਼ਦੂਰਾਂ ਦੇ, ਕਿਰਤੀਆਂ ਦੇ ਗਲ ਆ ਜਿਹੜਾ ਉਹ ਅੰਗੂਠਾ ਜਿਹੜਾ ਉਹ ਦੇਣ ਦੇ ਲਈ ਪੂਰੀ ਤਰ੍ਹਾਂ ਇਹਨਾਂ ਨੇ ਤਿਆਰੀ ਆ ਜਿਹੜੇ ਉਹ ਵਿੱਢ ਲਈ ਹੈਗੀ ਆ। ਤੇ ਆਮ ਪਾਰਟੀ ਆ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਉਹ ਚੁੱਪੀ ਧਾਰੀ ਹੋਈ ਆ, ਹਾਲੇ ਤੱਕ ਕੋਈ ਬਿਆਨ ਨਹੀਂ ਆਇਆ ਤੇ ਸਗੋਂ ਉਹ ਇਹਨਾਂ ਕਾਨੂੰਨਾਂ ਦੇ ਫਾਇਦੇ ਆ ਜਿਹੜੇ ਉਹ ਗਿਣਾ ਰਹੇ ਹੈਗੇ ਆ। ਸੋ ਇਸ ਕਰਕੇ ਕਿਰਤੀਓ, ਮਜ਼ਦੂਰੋ, ਕਾਮਿਓ, ਆਪਾਂ ਨੂੰ ਇਕਜੁੱਟ ਹੋਣ ਦੀ ਲੋੜ ਆ। ਦੁਨੀਆ ਭਰ ਦੇ ਮਜ਼ਦੂਰੋ ਇਕਜੁੱਟ ਹੋ ਜਾਓ ਵਾਲੀ ਗੱਲ ਤੇ ਜਿਹੜਾ ਆਪਾਂ ਨੂੰ ਪਹਿਰਾ ਦੇਣਾ ਪੈਣਾ, ਜਿਹੜੀ ਗੱਲ ਨੂੰ ਆਪਾਂ ਲਗਾਤਾਰ ਸਾਰੇ ਦੇ ਸਾਰੇ ਕਿਰਤੀ ਕਾਮੇ ਅਣਸੁਣਿਆ ਕਰਦੇ ਆ ਰਹੇ ਸੀ, ਅੱਜ ਲੋੜ ਆ ਉਸ ਨਾਅਰੇ ਤੇ ਪਹਿਰਾ ਦੇਣ ਦੀ, ਉਸ ਨਾਅਰੇ ਨੂੰ ਬੁਲੰਦ ਕਰਨ ਦੀ ਤੇ ਇਕੱਠੇ ਹੋਣ ਦੀ। ਸੋ ਮਿੱਤਰ ਪਿਆਰੋ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਆਪਣੇ ਪਿੰਡ ਢਿਲਵਾਂ ਕਲਾਂ ਦੇ ਵਿੱਚ ਵੀ ਜਿਹੜਾ ਉਹ ਮੁਹਿੰਮ ਵਿੱਢੀਏ ਤੇ ਆਪਾਂ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਮੁਹਿੰਮ ਆ ਜਿਹੜੀ ਉਹ ਵਿੱਢਾਂਗੇ ਤੇ ਇਹਨਾਂ ਕਾਨੂੰਨਾਂ ਦੇ ਖਿਲਾਫ, ਜਿਵੇਂ ਖੇਤੀ ਕਾਨੂੰਨਾਂ ਦੇ ਖਿਲਾਫ ਆਪਾਂ ਜੁਟੇ ਸੀ, ਇਹਨਾਂ ਕਾਨੂੰਨਾਂ ਦੇ ਖਿਲਾਫ ਵੀ ਆਪਾਂ ਜੁਟੀਏ। ਤੇ ਨਾਲ ਹੀ ਨਾਲ ਇਹਨਾਂ ਨੇ ਜਿਹੜੇ ਬਿਜਲੀ ਸੋਧ ਐਕਟ, ਜਿਹੜਾ ਬਿਜਲੀ ਸੋਧ ਬਿੱਲ 2025 ਲੈ ਕੇ ਆ ਰਹੇ ਆ, ਉਹਦੇ ਖਿਲਾਫ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਵੀਡੀਓ ਪਾਵਾਂਗੇ ਤੇ ਉਹਦੇ ਖਿਲਾਫ ਵੀ ਜਿਹੜੀ ਮੁਹਿੰਮ ਆ ਜਿਹੜੀ ਵਿੱਢਾਂਗੇ। ਨਾਲ ਹੀ ਨਾਲ ਬੀਜ ਸੋਧ ਬਿੱਲ ਜਿਹੜਾ ਉਹ ਲੈ ਕੇ ਆ ਰਹੀ ਹੈ BJP ਸਰਕਾਰ, ਉਹਦੇ ਖਿਲਾਫ ਵੀ ਆਪਾਂ ਜਿਹੜੀ ਉਹ ਮੁਹਿੰਮ ਵਿੱਢਾਂਗੇ। ਬਿਜਲੀ ਸੋਧ ਬਿੱਲ ਤੇ ਬੀਜ ਬਿੱਲ ਦੇ ਫਾਇਦੇ ਆ ਜਿਹੜੀ ਉਹ ਆਮ ਪਾਰਟੀ ਜਿਹੜੀ ਉਹ ਗਿਣਾ ਰਹੀ ਹੈਗੀ ਆ। ਇਸ ਤਰੀਕੇ ਨਾਲ ਇਹ ਕਿਸਾਨਾਂ ਦੇ ਵੀ ਗਲ ਵਿੱਚ ਜਿਹੜਾ ਉਹ ਅੰਗੂਠਾ ਦੇਣ ਦੀ ਜਿਹੜੀ ਪੂਰੀ ਤਿਆਰੀ ਆ ਜਿਹੜੀ ਉਹ ਆਮ ਪਾਰਟੀ ਨੇ ਵੀ ਵਿੱਢੀ ਹੋਈ ਆ। ਜਿੱਥੇ ਜਿੱਥੇ ਜਿਹੜੀ ਸਟੇਟ ਦੇ ਵਿੱਚ BJP ਦੀ ਸਰਕਾਰ ਆ, ਉੱਥੇ ਉੱਥੇ ਇਹ ਕਾਨੂੰਨਾਂ ਨੂੰ ਲਾਗੂ ਕਰਨ ਜਾ ਰਹੇ ਆ। ਤੇ ਇਕੱਲੇ ਪੰਜਾਬ ਦੇ ਵਿੱਚ BJP ਦੀ ਸਰਕਾਰ ਹੈ ਨਹੀਂ, ਆਮ ਪਾਰਟੀ ਦੀ ਸਰਕਾਰ ਆ ਤੇ ਆਮ ਪਾਰਟੀ ਆ ਜਿਹੜੀ ਉਹ ਪੰਜਾਬ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਦੀਆਂ ਤਿਆਰੀਆਂ ਜਿਹੜੀਆਂ ਉਹ ਕਰੀ ਬੈਠੀ ਆ। ਸੋ ਇਸ ਕਰਕੇ ਇਹਨਾਂ ਨੂੰ ਦਿਖਾਉਣਾ ਪਊਗਾ ਕਿ ਲੋਕਾਂ ਤੋਂ ਵੱਡੀ ਤਾਕਤ ਕੋਈ ਨਹੀਂ ਹੁੰਦੀ। ਜਦੋਂ ਲੋਕ ਇਕੱਠੇ ਹੋ ਜਾਂਦੇ ਆ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੇ ਤਖਤੇ ਆ ਜਿਹੜੇ ਉਹ ਪਲਟ ਕੇ ਰੱਖ ਦਿੰਦੇ ਆ, ਨੀਹਾਂ ਜਿਹੜੀਆਂ ਉਹ ਹਿਲਾ ਕੇ ਰੱਖ ਦਿੰਦੇ ਆ। ਇਸ ਕਰਕੇ ਮਿੱਤਰ ਪਿਆਰੋ, ਕਿਰਤੀਓ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਸੋ ਇਕੱਠੇ ਹੋਈਏ ਤੇ ਆਪਾਂ ਫਿਰ ਇਹਨਾਂ ਕਾਨੂੰਨਾਂ ਦੇ ਖਿਲਾਫ ਆ ਜਿਹੜੀ ਉਹ ਮੁਹਿੰਮ ਵਿੱਢੀਏ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।